ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਜਨਾਬ ਜਗਤ ਕਥੂਰੀਆ ਜੀ ਦੇ ਦਫ਼ਤਰ ਵਿਖੇ ਅੱਜ ਪੰਜਾਬ ਭਾਜਪਾ ਦੇ ਕੋ-ਕੈਸ਼ੀਅਰ ਜਨਾਬ ਸੁਖਵਿੰਦਰ ਸਿੰਘ ਗੋਲਡੀ ਉਚੇਚੇ ਤੌਰ ਤੇ ਮਾਲੇਰਕੋਟਲਾ ਦੀ ਇਤਿਹਾਸਕ ਧਰਤੀ ਤੇ ਪਹੁੰਚੇ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਕਥੂਰੀਆ ਸਾਹਿਬ ਦੇ ਰਿਹਾਇਸ਼ ਦੇ ਉੱਤੇ ਪ੍ਰੈਸ ਮਿਲਣੀ ਕੀਤੀ ਹੈ। ਪੰਜਾਬ ਦੇ ਵਿੱਚ ਜਿਹੜੇ ਪਿਛਲੇ ਟਾਈਮ ਹੜ੍ਹ ਆਏ ਨੇ, ਇਹ ਮਾਨ ਮੇਡ ਹੜ੍ਹ ਹੈ। ਇਹ ਕੁਦਰਤੀ ਆਫਤ ਜਿੱਥੇ ਘੱਟ ਸੀਗੀ, ਪੰਜਾਬ ਸਰਕਾਰ ਦੀ ਨਲਾਇਕੀ, ਭਗਵੰਤ ਮਾਨ ਦੀ ਨਲਾਇਕੀ ਜ਼ਿਆਦਾ ਸੀ, ਕਿਉਂਕਿ ਹੜ੍ਹ ਜਿਹੜੇ ਆਉਣ ਦਾ ਕਾਰਨ ਸੀ, ਮੌਸਮ ਵਿਭਾਗ ਨੇ ਪਹਿਲਾਂ ਹੀ ਦੱਸਤਾ ਸੀ। 2023 ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਹਨਾਂ ਨੂੰ ਦੇਖਦੇ ਹੋਏ ਵੀ ਕਿਹੜੇ-ਕਿਹੜੇ ਏਰੀਏ ਦੇ ਵਿੱਚ ਪਾਣੀ ਵੱਧ ਆ ਸਕਦਾ ਹੈ, ਉਹਦੀ ਸਾਂਭ ਸੰਭਾਲ ਕਰਨ ਵਾਸਤੇ ਆਮ ਆਦਮੀ ਸਰਕਾਰ ਹਰੇਕ ਫਰੰਟ ਤੇ ਫੇਲ ਹੋਈ ਹੈ। ਕੋਈ ਨਦੀਆਂ ਨਾਲੇ ਇਹਨਾਂ ਨੇ ਸਾਫ਼ ਨਹੀਂ ਕੀਤੇ। 133 ਪੁਆਇੰਟ ਇਦਾਂ ਦੇ ਸੀ ਜਿੱਥੋਂ ਪਤਾ ਸੀ ਸਰਕਾਰ ਨੂੰ ਕਿ ਇਹ ਪੁਆਇੰਟ, ਇਹ ਥਾਂ ਟੁੱਟ ਸਕਦੀ ਹੈ ਤੇ ਇੱਥੇ ਪਾਣੀ ਦਾ ਵਹਾਅ ਆ ਕੇ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ। ਪਰ ਨਾ ਹੀ ਸਮਾਂ ਰਹਿੰਦੇ ਇਹਨਾਂ ਨੇ ਆਪਣੇ ਅਫਸਰਾਂ ਨੂੰ ਨਿਰਦੇਸ਼ ਦਿੱਤਾ ਕਿ ਮਾਈਨਿੰਗ ਮਾਫੀਏ ਨੂੰ ਰੋਕਿਆ ਜਾਵੇ। ਮਾਈਨਿੰਗ ਮਾਫੀਏ ਕਾਰਨ 40-40, 50-50 ਫੁੱਟ ਦੇ ਇਹਨਾਂ ਨੇ ਟੋਏ ਬੰਧਾਂ ਦੇ ਨੇੜੇ ਪਾ ਤੇ, ਜਿਹਦੇ ਕਾਰਨ ਕਰਕੇ ਨਹਿਰੀ ਬੰਧ ਟੁੱਟੇ ਨੇ ਤੇ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ। ਇਹ ਜਿੱਥੇ ਕੇਂਦਰ ਸਰਕਾਰ ਦਾ 12,500 ਕਰੋੜ ਰੁਪਇਆ ਰਾਹਤ ਪੈਕੇਜ ਦੇ ਰੂਪ ਜਿਹੜਾ ਆਇਆ ਹੋਇਆ ਸੀਗਾ, ਉਹਦੀ ਵੀ ਦੁਰਵਰਤੋਂ ਕੀਤੀ ਹੈ ਇਹਨਾਂ ਨੇ। ਕਿੱਥੇ ਲਾਇਆ ਹੈ, ਉਹਦਾ ਵੀ ਪੂਰਾ ਹਿਸਾਬ ਕਿਤਾਬ ਇਹਨਾਂ ਨੇ ਨਹੀਂ ਦਿੱਤਾ।
ਅੱਛਾ, ਮੋਦੀ ਜੀ ਵੱਲੋਂ ਵੀ ਇੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ, ਹਵਾਈ ਸਰਵੇਖਣ ਵੀ ਕੀਤਾ ਗਿਆ, ਕਿਸਾਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਔਰ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਵੀ 16,000 ਕਰੋੜ ਮੁਆਵਜ਼ਾ ਦੇਣ ਦਾ ਜੋ ਵਾਅਦਾ ਕੀਤਾ, ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀ ਕਿ ਅਗਰ ਹੋਰ ਵੀ ਜ਼ਰੂਰਤ ਪੈਂਦੀ ਆ ਤਾਂ ਉਹ ਵੀ ਦੇਵਾਂਗੇ। ਇਸ ਬਾਰੇ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਮੋਦੀ ਜੀ ਜਦੋਂ ਇੱਥੇ ਆਏ, ਬਹੁਤ ਭਾਵੁਕ ਹੋਏ। ਇੰਨਾ ਨੁਕਸਾਨ ਪੰਜਾਬ ਦਾ ਹੋਇਆ ਹੈ, ਪੰਜਾਬ ਦੇ ਹਜ਼ਾਰਾਂ ਪਿੰਡ ਹੜ੍ਹ ਗਏ, ਪਸ਼ੂ ਧਨ ਦਾ ਐਡਾ ਵੱਡਾ ਨੁਕਸਾਨ ਹੋਇਆ ਹੈ, ਲੋਕਾਂ ਦੇ ਲੱਖਾਂ ਘਰ ਹੜ੍ਹ ਗਏ, ਪੂਰਾ 8, 10-10 ਫੁੱਟ ਖੇਤਾਂ ਦੇ ਵਿੱਚ ਰੇਤ ਆ ਗਈ ਹੈ। ਉਹਨਾਂ ਸਕੂਲਾਂ ਦੀ, ਸੜਕਾਂ ਦੀ ਮੁਰੰਮਤ ਕਰਨ ਵਾਸਤੇ ਇੱਕ 1600 ਕਰੋੜ ਰੁਪਇਆ ਤਾਂ ਫੌਰੀ ਰਾਹਤ ਵਾਸਤੇ ਦਿੱਤਾ ਹੈ ਕਿ ਜਿਹੜਾ ਤੁਹਾਨੂੰ ਜ਼ਰੂਰਤ ਹੈ, ਜਿੰਨੇ ਹੋਰ ਪੈਸੇ ਦੀ ਲੋੜ ਹੋਊਗੀ ਉਹ ਵੀ ਭੇਜੂਗੇ, ਤੇ ਇੱਕ ਸਪੈਸ਼ਲ ਫੰਡ, ਸਪੈਸ਼ਲ ਆਪਦਾ ਸਟੇਟ ਘੋਸ਼ਿਤ ਕਰਕੇ 500 ਕਰੋੜ ਦੇ ਕਰੀਬ ਉਹ ਫੰਡ ਸੜਕਾਂ, ਸਕੂਲ ਤੇ ਰੋਡਸ ਬਣਾਉਣ ਵਾਸਤੇ ਸਪੈਸ਼ਲ ਪੰਜਾਬ ਨੂੰ ਇੱਕ ਹੋਰ ਪੈਕੇਜ ਦਿੱਤਾ ਹੈ। ਤੇ ਨਾਲ ਇਹ ਵੀ ਕਿਹਾ ਹੈ ਕਿ ਭਾਈ ਤੁਸੀਂ ਪੰਜਾਬ ਸਰਕਾਰ ਨੂੰ ਤੇ ਅਫਸਰਾਂ ਨੂੰ ਇਹ ਕਹਿ ਕੇ ਗਏ, ਨਿਰਦੇਸ਼ ਦੇ ਕੇ ਗਏ ਨੇ ਕਿ ਇਹਨਾਂ ਦੇ ਸਰਵੇ ਕਰਾ ਕੇ ਕਿੱਥੇ ਕੀ ਕੀ ਨੁਕਸਾਨ ਹੋਇਆ ਸਾਨੂੰ ਦੱਸੋ, ਤਾਂ ਕਿ ਅਸੀਂ ਪੰਜਾਬ ਦੇ ਲੋਕਾਂ ਦਾ ਉਸ ਸਮੱਸਿਆ ਨੂੰ ਹੱਲ ਕਰ ਸਕੀਏ।
ਅੱਛਾ, ਕਿਸਾਨੀ ਦੇ ਲਈ ਭਾਜਪਾ ਸਰਕਾਰ ਹੋਰ ਕੀ ਕੀ ਉਪਰਾਲੇ ਕਰ ਰਹੀ ਆ?
ਮੋਦੀ ਜੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ। ਕਿਸਾਨਾਂ ਵਾਸਤੇ ਚਾਹੇ ਫਸਲ ਬੀਮਾ ਯੋਜਨਾ ਹੋਵੇ, ਚਾਹੇ ਫਸਲਾਂ MSP ਦੀ ਗੱਲ ਹੋਵੇ। ਹੁਣ ਸਾਡੀ ਹਰਿਆਣੇ ਦੇ ਵਿੱਚ ਸਰਕਾਰ ਹੈ, 24 24 ਫਸਲਾਂ ਤੇ ਅਸੀਂ MSP ਤੇ ਚੱਕ ਰਹੇ ਹਾਂ। ਕੇਂਦਰ ਸਰਕਾਰ ਨੇ MSP ਜਿਹੜੀਆਂ ਚਾਰ ਪੰਜ ਫਸਲਾਂ, ਉਹਨਾਂ ਤੇ ਹੋਰ ਰੇਟ ਵਧਾ ਕੇ MSP ਵਧਾ ਕੇ ਦਿੱਤੀ ਹੈ। ਸੋ ਭਾਰਤੀ ਜਨਤਾ ਪਾਰਟੀ ਦੀ ਜਦੋਂ ਪੰਜਾਬ 'ਚ ਵੀ ਸਰਕਾਰ ਬਣੂਗੀ, ਅਸੀਂ ਸਾਰੀ ਸਾਰੀ ਫਸਲਾਂ ਦੇ ਉੱਤੇ ਇੱਥੇ ਵੀ MSP ਤੇ ਫਸਲਾਂ ਚੱਕਾਂਗੇ।
ਜੀ ਹਾਂ, ਇਹ ਸਨ ਸੁਖਵਿੰਦਰ ਸਿੰਘ ਗੋਲਡੀ ਜੀ। ਹੁਣ ਗੱਲ ਕਰਦੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਕਥੂਰੀਆ ਸਾਹਿਬ ਜੀ। ਅੱਜ ਹੀ ਕਥੂਰੀਆ ਸਾਹਿਬ, ਕਿੰਨੇ ਕੁ ਵਧੀਆ ਲੱਗਿਆ ਅੱਜ ਇਹਨਾਂ ਦਾ ਇੱਥੇ ਪਹੁੰਚਣ ਤੇ?
ਪੰਜਾਬ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਜੋ ਇਹ ਬਾੜ੍ਹ ਆਈ ਸੀਗੀ, ਇਹ ਸਰਕਾਰ ਦੀ ਨਲਾਇਕੀ ਕਰਕੇ ਲੋਕਾਂ ਦਾ ਜ਼ਿਆਦਾ ਨੁਕਸਾਨ ਹੋਇਆ, ਇਹ ਦੱਸਣ ਦੇ ਲਈ ਅਸੀਂ ਇੱਕ ਮੁਹਿੰਮ ਚਲਾਈ ਹੈ। ਉਸ ਮੁਹਿੰਮ ਦੇ ਤਹਿਤ ਮਲੇਰਕੋਟਲਾ ਜ਼ਿਲ੍ਹੇ ਵਿਖੇ ਸਰਦਾਰ ਸੁਖਵਿੰਦਰ ਸਿੰਘ ਗੋਲਡੀ ਜੀ, ਜੋ ਕਿ ਮੋਹਾਲੀ ਦੇ ਰਹਿਣ ਵਾਲੇ ਨੇ, ਵਿਸ਼ੇਸ਼ ਤੌਰ ਤੇ ਇੱਥੇ ਆਏ। ਇਹਨਾਂ ਨੇ ਦੱਸਿਆ ਵੀ ਕਿਵੇਂ ਸਰਕਾਰ ਦੇ ਕੁਪ੍ਰਬੰਧਾਂ ਕਰਕੇ ਲੋਕਾਂ ਦਾ ਜ਼ਿਆਦਾ ਨੁਕਸਾਨ ਹੋਇਆ, ਵੀ ਜੇ ਇਹਨੂੰ ਸਮਾਂ ਰਹਿੰਦੇ, ਜਿਵੇਂ ਪਤਾ ਵੀ ਜਦੋਂ ਬਰਸਾਤ ਦਾ ਸੀਜ਼ਨ ਆਉਂਦਾ ਹੈ, ਵੀ ਜੁਲਾਈ ਅਗਸਤ ਦਾ ਸੀਜ਼ਨ ਹੁੰਦਾ ਹੈ, ਉਸ ਤੋਂ ਪਹਿਲਾਂ ਹੀ ਫਰਵਰੀ ਮਾਰਚ ਦੇ ਵਿੱਚ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਸਰਕਾਰ ਦੀਆਂ ਔਰ ਉਹ ਨਦੀ ਨਾਲਿਆਂ ਨੂੰ ਸਫਾਈ ਕਰਵਾ ਕੇ ਵੀ ਤਾਂ ਕਿ ਉਹਨਾਂ ਦੀ ਗਹਿਰਾਈ ਅੱਛੀ ਹੋ ਜਾਵੇ, ਪਾਣੀ ਬਾਹਰ ਤੱਕ ਨਾ ਆਵੇ, ਜਿਹੜੇ ਬੰਨ੍ਹ ਟੁੱਟਣ ਵਾਲੇ ਹੁੰਦੇ ਨੇ ਉਹ ਬੰਨਾਂ ਦੀ ਮੁਰੰਮਤ ਕੀਤੀ ਜਾਂਦੀ ਹੈ। ਇਸ ਪਾਸੇ ਸਰਕਾਰ ਦੇ ਪੰਜਾਬ ਦੀ ਨੇ ਕੋਈ ਧਿਆਨ ਨਹੀਂ ਦਿੱਤਾ ਔਰ ਇਹ ਬਹੁਤ ਵੱਡਾ ਕਾਰਨ ਬਣਿਆ ਸਰਕਾਰ ਦੇ ਲੋਸ, ਲੋਕਾਂ ਦੇ ਇੱਥੇ ਪੰਜਾਬ ਦੇ ਵਿੱਚ ਲੋਸ ਹੋਣ ਦਾ। ਖਾਸ ਕਰਕੇ ਸਾਡੇ ਜਿਹੜੇ 9-10 ਜ਼ਿਲ੍ਹੇ ਨੇ, ਉਹਨਾਂ ਨੇ ਇਹ ਕਰੋਪੀ ਦਾ ਜੋ ਝੇਲਿਆ, ਉਹ ਬਹੁਤ ਸਾਲਾਂ ਤੱਕ ਟੀਸ ਲੋਕਾਂ ਦੇ ਮਨਾਂ ਦੇ ਵਿੱਚ ਰਹੂਗੀ। ਇਹਨਾਂ ਲੋਕਾਂ ਦੇ ਵਿਚਾਰਿਆਂ ਦੇ ਕੱਚੇ ਘਰ ਗਿਰ ਗਏ ਔਰ ਪਸ਼ੂ ਰੁੜ੍ਹ ਗਏ, ਜੋ ਉਹਨਾਂ ਦੀ ਕਈਆਂ ਨੇ ਲੋਕਾਂ ਨੇ ਵਿਚਾਰਿਆਂ ਨੇ ਠੇਕਿਆਂ ਤੇ ਜ਼ਮੀਨਾਂ ਲਿੱਤੀਆਂ ਹੋਈਆਂ ਹੁੰਦੀਆਂ, ਕਿਸੇ ਨੇ 2 ਕਿੱਲੇ, ਕਿਸੇ ਨੇ 1 ਕਿੱਲੇ, ਉਹ ਆਪਣਾ ਪਰਿਵਾਰ ਉਸ ਦੇ ਸਿਰ ਦੇ ਉੱਪਰ ਪਾਲਦੇ ਸੀਗੇ। ਅੱਜ ਕੇਂਦਰ ਦੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਉਹ ਲੋਕਾਂ ਦੇ ਨਾਲ ਖੜੀ ਹੈ ਔਰ ਅਸੀਂ ਉਸ ਲੋਕਾਂ ਨੂੰ ਉੱਥੇ ਵਿਸ਼ਵਾਸ ਦੇ ਕੇ ਵੀ ਆਏ ਹਾਂ। ਅੱਜ ਵੀ ਸਾਡੀਆਂ ਟੀਮਾਂ ਪੰਜਾਬ ਦੀਆਂ, ਭਾਰਤੀ ਜਨਤਾ ਪਾਰਟੀ ਦੀਆਂ ਜ਼ਿਲ੍ਹਾ ਸਤਰ ਤੇ ਟੀਮਾਂ ਬਣੀਆਂ ਹੈ, ਉੱਥੇ ਲੋਕਾਂ ਦੀ ਸੇਵਾ ਕਰ ਰਹੀਆਂ ਹੈਗੀਆਂ। ਜੋ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੈ, ਮੁਹੱਈਆ ਕਰਾਈ ਜਾ ਰਹੀ ਹੈ, ਜਦਕਿ ਸੂਬੇ ਦੀ ਸਰਕਾਰ ਵੱਲੋਂ ਕੋਈ ਹਜੇ ਤੱਕ ਇੱਦਾਂ ਦੀ ਪਲੈਨਿੰਗ ਨਹੀਂ ਕੀਤੀ ਗਈ। ਅਸੀਂ ਤਾਂ ਤੁਸੀਂ ਪੜ੍ਹਦੇ ਹੋਵੋਗੇ, ਮੀਡੀਆ 'ਚ ਦੇਖਦੇ ਹੋਵੋਗੇ ਕਿ ਕੇਂਦਰ ਦੇ ਤਕਰੀਬਨ 8-9 ਮੰਤਰੀ ਪਿਛਲੇ 8-10 ਦਿਨਾਂ ਦੇ ਵਿੱਚ ਆ ਕੇ ਹਰ ਉਸ ਜ਼ਿਲ੍ਹੇ ਦੇ ਵਿੱਚ ਦੌਰਾ ਕਰਕੇ ਆਏ ਨੇ। ਲੋਕਾਂ ਦੀਆਂ ਮੁਸ਼ਕਲਾਤਾਂ ਨੂੰ ਸਮਝ ਕੇ ਜੋ ਜੋ ਉੱਥੇ ਚੀਜ਼ ਦੀ ਜ਼ਰੂਰਤ ਹੈ, ਉਹਦੀ ਫਿਰ ਲਿਸਟ ਬਣ ਕੇ ਕੇਂਦਰ ਕੋਲੇ ਜਾਂਦੀ ਹੈ ਔਰ ਸਮਾਨ ਉੱਥੇ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ ਹੈ। ਲੋਕੀ ਉੱਥੇ ਖੁਦ ਆਪਣੇ, ਜੇ ਤੁਸੀਂ ਉਸ ਇਲਾਕੇ 'ਚ ਜਾਵੋ, ਜਾ ਕੇ ਦੇਖੋ, ਕਹਿਣਗੇ ਵੀ ਹਾਂ, ਜੇ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਜੇ ਕੋਈ ਖੜ੍ਹਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਖੜ੍ਹੀ ਹੈ। ਅੱਜ ਗੋਲਡੀ ਜੀ ਇਸੇ ਵਿਸ਼ੇ ਨੂੰ ਲੈ ਕੇ ਇੱਥੇ ਆਏ। ਅਸੀਂ ਇਹਨਾਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਅੱਛਾ ਗੋਲਡੀ ਜੀ, 2027 ਨੂੰ ਲੈ ਕੇ ਕੀ ਰਣਨੀਤੀ ਹੈ ਭਾਜਪਾ ਦੀ?
ਭਾਰਤੀ ਜਨਤਾ ਪਾਰਟੀ 117 ਦੇ 17 ਸੀਟਾਂ ਤੇ ਇਕੱਲੇ ਚੁਣਾਵ ਲੜ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਲੋਕ ਬਹੁਤ ਆਸ ਤੇ ਉਮੀਦ ਨਾਲ ਭਾਰਤੀ ਜਨਤਾ ਪਾਰਟੀ ਵੱਲ ਦੇਖਦੇ ਹੈ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਜਿਵੇਂ ਨਾਲ ਵਾਲੇ ਸੂਬੇ ਸਾਡੀਆਂ ਤਰੱਕੀਆਂ ਕਰ ਰਹੇ ਹੈ, ਡਬਲ ਇੰਜਨ ਦੀ ਸਰਕਾਰ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ, ਪੰਜਾਬੀਆਂ ਨੂੰ ਬਚਾਉਣ ਵਾਸਤੇ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਦੇ ਲੋਕਾਂ ਲਈ ਇੱਕੋ ਇੱਕ ਆਸ ਹੈ।
ਅੱਛਾ ਸੁਖ ਸਾਹਿਬ, ਗੋਲਡੀ ਸਾਹਿਬ, ਕੋਈ ਆਪਣੇ ਸਮਝੌਤਾ ਹੋ ਸਕਦਾ ਕਿਸੇ ਵੀ ਦਲ ਦੇ ਨਾਲ ਪੰਜਾਬ ਦੇ ਅੰਦਰ?
ਪਹਿਲਾ ਲਫ਼ਜ਼ ਹੀ ਮੈਂ ਕਿਹਾ ਕਿ ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਇਕੱਲੇ ਚੁਣਾਵ।
ਕੋਈ ਗੁੰਜਾਇਸ਼ ਹੁੰਦੀ ਹੈ?
ਬਾਕੀ
ਕਿਉਂਕਿ ਵਕਤ ਇਸ ਤਰ੍ਹਾਂ ਦਾ, ਰਾਜਨੀਤੀ ਹੈ, ਸਿਆਸੀ ਹੈ,
ਇਹ ਤਾਂ ਹਾਈ ਕਮਾਂਡ ਹੀ ਤੈਅ ਕਰ ਸਕਦੀ ਹੈ, ਪਰ ਫਿਲਹਾਲ ਭਾਰਤੀ ਜਨਤਾ ਪਾਰਟੀ ਸਾਰੀ ਸੀਟਾਂ ਦੇ ਉੱਤੇ ਤਿਆਰੀ ਕਰ ਰਹੀ ਹੈ।
ਹਾਂ ਜੀ ਹਾਂ, ਇਹ ਸਨ ਸੁਖਵਿੰਦਰ ਸਿੰਘ ਗੋਲਡੀ ਜੀ, ਜਿਨ੍ਹਾਂ ਨੇ ਬਹੁਤ ਹੀ ਵਡਮੁੱਲੇ ਵਿਚਾਰ ਤੁਹਾਡੇ ਸਾਹਮਣੇ ਰੱਖੇ ਨੇ ਤੇ ਉਹਨਾਂ ਕਿਹਾ ਕਿ ਬੀਜੇਪੀ 2027 ਪੰਜਾਬ ਵਿਧਾਨ ਸਭਾ ਚੋਣਾਂ ਆਪਣੇ ਬਲਬੂਤੇ ਤੇ ਲੜੇਗੀ ਔਰ ਉਹਨਾਂ ਹੜ੍ਹ ਪੀੜਤਾਂ ਦੇ ਲਈ ਵੀ ਕਿਹਾ ਕਿ ਭਾਜਪਾ ਦੇ ਆਗੂ, ਵਰਕਰ ਸਾਹਿਬਾਨ ਬਹੁਤ ਹੀ ਚੰਗੀ ਪੱਧਰ ਤੇ ਉੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਹ ਤੋਂ ਸੇਵਾਵਾਂ ਨਿਭਾਉਂਦੇ ਰਹਿਣਗੇ ਅਤੇ ਭਾਰਤੀ ਜਨਤਾ ਪਾਰਟੀ ਹੜ੍ਹ ਪੀੜਤਾਂ ਦੀ ਹਰ ਮਦਦ ਕਰ ਰਹੀ ਹੈ ਔਰ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜ੍ਹੀ ਹੈ। ਪੰਜਾਬ ਦੇ ਕਿਸਾਨਾਂ ਲਈ ਵੀ ਭਾਰਤੀ ਜਨਤਾ ਪਾਰਟੀ ਅੱਗੇ ਵਧ ਕੇ ਕੰਮ ਕਰ ਰਹੀ ਹੈ ਤੇ ਕਰਦੀ ਰਹੇਗੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।